ਜਿਨ੍ਹਾਂ ਦੀ ਫੀਸ ਅਸੀਂ ਚਾਹੇ ਤਿੰਨ ਮਹੀਨੇ ਪੜ੍ਹਨ, ਚਾਰ ਮਹੀਨੇ ਪੜ੍ਹਨ, ਜਿੱਦਣ ਰਿਜ਼ਲਟ ਆ ਗਿਆ, ਜੇ ਬੈਂਡ ਆ ਗਏ ਤਾਂ ਲਵਾਂਗੇ, ਨਹੀਂ ਤਾਂ ਰੁਪਈਆ ਨਹੀਂ ਲੱਗੂਗਾ।
ਕਲਾਸਿਸ ਕਦੋਂ ਤੋਂ ਸਟਾਰਟ ਹੋਏਗੀ ਜੀ?
ਕਲਾਸਿਸ ਸ਼ੁਰੂ ਨੇ ਜੀ, ਬਸ ਅੱਜ ਤੋਂ ਆਫਰ ਕੱਢਿਆ ਤੇ ਆਲਰੇਡੀ ਹੁਣ ਸਾਡੇ ਕੋਲ ਤਿੰਨ ਚਾਰ ਰਜਿਸਟ੍ਰੇਸ਼ਨ ਆ ਚੁੱਕੀਆਂ ਨੇ, ਕਲਾਸਿਸ ਆਲਰੇਡੀ ਸ਼ੁਰੂ ਨੇ।
ਜੇਕਰ ਬੱਚੇ ਦੇ ਛੇ ਬੈਂਡ ਆਉਂਦੇ ਆ ਤੇ ਦੋ ਮਹੀਨੇ ਉਹ ਕੋਰਸ ਕਰਦਾ ਤੇ ਫਿਰ ਦੋ ਮਹੀਨੇ ਬਾਅਦ, ਕਿਉਂਕਿ ਬੈਂਡ ਉਹਦੇ ਆ ਚੁੱਕੇ ਆ, ਫਿਰ ਕਿੰਨੀ ਫੀਸ ਲਓਗੇ, ਕਿੰਨੇ ਰੁਪਏ ਮਹੀਨਾ ਲਓਗੇ?
ਛੇ ਬੈਂਡ ਦੀ ਹੈਗੀ ਹੈ ਚਾਰ ਹਜ਼ਾਰ ਰੁਪਇਆ ਮਹੀਨਾ, ਸੱਤ ਬੈਂਡ ਦੀ ਹੈਗੀ ਹੈ ਅੱਠ ਹਜ਼ਾਰ ਰੁਪਏ, ਪਰ ਉਹ ਪਹਿਲਾਂ ਤੁਸੀਂ ਬੈਚ ਡਿਸਾਈਡ ਕਰੋਗੇ। ਜੇ ਤੁਸੀਂ ਛੇ ਬੈਂਡ ਵਾਲਾ ਬੈਚ ਪਹਿਲਾਂ ਤੇ ਡਿਟੇ ਅਟੈਂਡ ਕਰਿਆ ਹੋਇਆ, ਤੁਹਾਡੇ ਸੱਤ ਆ ਗਏ, ਫਿਰ ਤੁਹਾਡੀ ਚਾਰ ਹਜ਼ਾਰ ਹੀ ਲੱਗੂਗੀ। ਪਰ ਜੇ ਤੁਸੀਂ ਸੱਤ ਬੈਂਡ ਵਾਲੇ 'ਚ ਆ ਗਏ ਤਾਂ ਫਿਰ ਤੁਹਾਡੀ ਅੱਠ ਹਜ਼ਾਰ ਰੁਪਇਆ ਲੱਗੂਗੀ। ਪਰ ਫਰਕ ਇਹ ਹੋਏਗਾ, ਛੇ ਬੈਂਡ 'ਚ ਛੇ ਬੈਂਡ ਦੀ ਗਰੰਟੀ ਹੈ, ਸੱਤ ਬੈਂਡ 'ਚ ਸੱਤ ਬੈਂਡ ਦੀ ਗਰੰਟੀ ਹੈ।
ਆਫਿਸ ਦਾ ਐਡਰੈਸ ਅਤੇ ਫੋਨ ਨੰਬਰ ਜ਼ਰੂਰ ਦੇ ਦਿਓ ਜੀ।
ਵੀਰ ਐਡੂ ਐਕਸਪਰਟ ਕੁਰਾਲੀ ਦੇ ਵਿੱਚ ਬੱਸ ਸਟੈਂਡ ਤੋਂ ਖਾਲਸਾ ਸਕੂਲ ਸਾਰਿਆਂ ਨੂੰ ਪਤਾ ਹੈ, ਉਹਦੇ ਸਾਹਮਣੇ ਸਾਡਾ ਆਫਿਸ ਹੈਗਾ ਆ ਅਤੇ ਕੰਟੈਕਟ ਨੰਬਰ ਹੈ ਜਿਹੜਾ ਸਾਡੇ ਸਾਈਟ 'ਤੇ ਜਾਂ ਵੀਡੀਓ 'ਚ ਵੀ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ।